ਗੱਲ ਸੁਣ।
ਹੂੰ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ ਅਤੇ ਮੀਂਹ 'ਚ ਇੱਕ ਬੰਦਾ ਤੁਰਿਆ ਜਾ ਰਿਹਾ ਸੀ, ਉਹਨੂੰ ਠੰਡ ਲੱਗ ਰਹੀ ਸੀ ਬਹੁਤ ਜ਼ਿਆਦਾ।
ਹੂੰ।
ਅਤੇ ਨਾਲ ਇੱਕ ਜਨਾਨੀ ਛਤਰੀ ਲਈ ਜਾ ਰਹੀ ਸੀ ਅਤੇ ਜਨਾਨੀ ਬੰਦੇ ਨੂੰ ਕਹਿੰਦੀ ਵੀ ਤੁਸੀਂ ਭਿੱਜ ਰਹੇ ਹੋ, ਵੀ ਤੁਸੀਂ ਮੇਰੀ ਛਤਰੀ 'ਚ ਆ ਜਾਓ। ਅਤੇ ਬੰਦਾ ਕਹਿੰਦਾ, ਨਾ ਭੈਣੇ, ਮੈਂ ਤਾਂ ਇੱਦਾਂ ਹੀ ਠੀਕ ਹਾਂ। ਦੇਖ ਲਾ, ਬੰਦੇ ਇੰਨੇ ਸ਼ਰੀਫ ਹੁੰਦੇ ਨੇ ਅਤੇ ਤੁਸੀਂ ਜਨਾਨੀਆਂ, ਤੁਹਾਨੂੰ ਬੋਲਣ ਦਾ ਵੀ ਨਹੀਂ ਪਤਾ ਹੁੰਦਾ।
ਤੈਨੂੰ ਕੀ ਪਤਾ, ਖਬਰਾਂ ਵਾਂਗਰ ਉਹਦੇ ਘਰ ਵਾਲੀ ਆਉਂਦੀ ਹੋਵੇ।
ਗੱਲ ਸੁਣ।
ਹੂੰ।
ਨਾਲੇ ਤੂੰ ਪਿੰਡ ਵਗ ਜਾਂਦੀ ਆ, ਨਾਲੇ ਆਥਣ ਤੜਕੇ ਫੋਨ ਕਰੀ ਜਾਂਦੀ ਆ, ਕਾਹਦੇ ਵਾਸਤੇ?
ਸਿੱਧੀ ਜੀ ਗੱਲ ਆ, ਤੈਨੂੰ ਯਾਦ ਰਹੇ, ਮੁਸੀਬਤ ਹਲੇ ਟਲੀ ਨਹੀਂ, ਦੁਬਾਰੇ ਆਉਣ ਵਾਲੀ ਆ। ਜੀ।
ਹਾਂ।
ਮੰਨ ਲੈ ਮੈਂ ਤੈਨੂੰ ਪੰਜ ਸੌ ਰੁਪਏ ਦੇਤਾ।
ਕਦੋਂ?
ਮੰਨ ਲੈ ਬਸ, ਤੈਨੂੰ ਪੰਜ ਸੌ ਰੁਪਏ ਦੇਤਾ ਮੈਂ।
ਹਾਂ, ਠੀਕ ਹੈ।
ਫਿਰ ਵਾਪਸ ਹੁਣ ਕਦ ਦੇਣੇ ਨੇ?
ਗੱਲ ਸੁਣ।
ਹੂੰ।
ਤੇਰਾ ਨਾਮ ਚੇਂਜ ਕਰਕੇ ਮੈਂ ਗੂਗਲ ਨਾਲ ਰੱਖ ਲਾਂ।
ਕਿਉਂ?
ਹੋਰ ਮੈਂ ਤੈਨੂੰ ਇੱਕ ਸਵਾਲ ਪੁੱਛਦਾ, ਤੂੰ ਸੌ ਸੌ ਜਵਾਬ ਦਿੰਦੀ ਆ। ਗੱਲ ਸੁਣ ਓਏ।
ਹੂੰ।
ਆਪਣੀ ਐਨੀਵਰਸਰੀ ਫੇਰ ਆ ਰਹੀ ਹੈ।
ਚੱਲ ਮੈਨੂੰ ਨਹੀਂ ਪਤਾ ਬਰਸੀਆਂ ਬੁਰਸੀਆਂ ਦਾ।
ਗੱਲ ਸੁਣ ਓਏ।
ਹੂੰ।
ਅੱਜ ਸ਼ਾਮ ਨੂੰ ਰੋਟੀ ਬਾਹਰ ਹੀ ਖਾ ਕੇ ਆਵਾਂਗੇ।
ਕਿਉਂ?
ਊਈਂ ਘਰੇ ਮਨ ਜਾਕਿਆ ਪਿਆ ਬਸ।
ਮਨ ਅੱਕਿਆ ਪਿਆ ਕਿ ਭਾਂਡੇ ਮਾਂਜਣ ਦਾ ਮੂਡ ਨਹੀਂ ਹੈਗਾ?
ਆਹ ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ ਸੀ।
ਹੈਂ ਜੀ।
ਹਾਂ।
ਅੱਜ ਮੈਂ ਤੇਰੇ ਨਾਲ ਨਾਰਾਜ਼ ਹਾਂ।
ਕਿਉਂ? ਅੱਜ ਤਾਂ ਮੈਂ ਤੈਨੂੰ ਸੌਰੀ ਬੋਲਿਆ।
ਸੌਰੀ ਬੋਲ ਕੇ ਸਾਰੀ ਲੜਾਈ ਦਾ ਮੂਡ ਖਰਾਬ ਕਰਤਾ।
ਗੱਲ ਸੁਣ।
ਹੂੰ।
ਮੈਂ ਅਲਮਾਰੀ 'ਚ ਤਿੰਨ ਹਜ਼ਾਰ ਰੁਪਇਆ ਰੱਖਿਆ ਸੀ, ਹੁਣ ਉਹ 'ਚ ਪੰਜ ਸੌ ਆ।
ਅਖਬਾਰ ਨਹੀਂ ਪੜ੍ਹਦਾ।
ਕਿਉਂ?
ਰੋਜ਼ ਰੁਪਈਆ ਨਹੀਂ ਗਿਰ ਰਿਹਾ।
ਹੈਲੋ ਬਾਈ, ਕੋਈ ਯਾਰ ਮੇਰੀ ਹੈਲਪ ਕਰੋ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ, ਮੈਂ ਆਪਦੇ ਘਰੇ ਫਸਿਆ ਬੈਠਾ।